ਹੋਈਏ ਕਰੀਏ। ਭਾਈ ਮਨੀ ਸਿੰਘ ਜੀ ਦੀਵਾਲੀ ਦਾ 1737 ਦੇ ਅੰਦਰ ਦੀਵਾਲੀ ਦਾ ਤਿਉਹਾਰ ਹੈ ਤੇ ਸਰਬੱਤ ਖਾਲਸਾ ਇਕੱਠਾ ਕਰਨਾ ਹੈ ਤੇ ਸਰਕਾਰ ਤੋਂ ਪਰਮਿਸ਼ਨ ਲਈ ਜਾਂਦੀ ਸੀ। ਤੇ ਉਸ ਸਮੇਂ ਜਿਹੜਾ ਸਰਕਾਰ ਦਾ ਬਾਦਸ਼ਾਹ ਸੀਗਾ, ਉਹ ਜ਼ਕਰੀਆ ਖਾਨ ਸੀਗਾ, ਲਾਹੌਰ ਦਾ ਗਵਰਨਰ। ਜ਼ਕਰੀਆ ਖਾਨ ਤੋਂ ਪਰਮਿਸ਼ਨ ਲਈ ਗਈ। ਜ਼ਕਰੀਆ ਖਾਨ ਨੇ ਪਰਮਿਸ਼ਨ ਦੇ ਦਿੱਤੀ, ਪਰ ਇੱਕ ਸ਼ਰਤ ਤੇ ਦਿੱਤੀ ਵੀ ਜੇਕਰ ਤੁਸੀਂ 5000 ਰੁਪਈਆ ਮੈਨੂੰ ਤੁਸੀਂ ਜਜ਼ੀਆ ਟੈਕਸ ਦੇ ਕੇ ਜਾਓਗੇ, ਫਿਰ ਮੈਂ ਤੁਹਾਨੂੰ ਇਹ ਇਕੱਠ ਕਰਨ ਦੀ ਅਨੁਮਤੀ ਦੇ ਦਿੰਦਾ ਹਾਂ। ਜ਼ਕਰੀਆ ਖਾਨ ਸਿੱਖਾਂ ਦੀ ਵੱਧਦੀ ਹੋਈ ਤਾਕਤ ਨੂੰ ਵੇਖ ਕੇ ਨਾ ਬੜਾ ਦੁਖੀ ਸੀਗਾ, ਅੰਦਰ ਤੋਂ ਪਰੇਸ਼ਾਨ ਸੀਗਾ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਕਾਰਨਾਮੇ ਕਰ ਵਿਖਾਏ ਸਨ ਕਿ ਜਿਹੜੇ ਕਾਰਨਾਮੇ ਦੁਨੀਆ ਨੇ ਕਦੇ ਸੋਚੇ ਵੀ ਨਹੀਂ ਹੋਣੇ ਨੇ। ਸੰਢੋਰੇ ਵਰਗੇ ਇਲਾਕੇ ਨੂੰ ਫਤਿਹ ਕੀਤਾ, ਸਮਾਣੇ ਨੂੰ ਮਿੱਟੀ 'ਚ ਮਿਲਾ ਦਿੱਤਾ ਗਿਆ। ਉਸ ਤੋਂ ਬਾਅਦ ਸਰਹੰਦ ਦੀ ਜਿਹੜੀ ਚੱਪੜ ਚਿੜੀ ਦਾ ਮੈਦਾਨ ਹੈ, ਉਹਨੂੰ ਜਿੱਤਿਆ, ਖਾਲਸਾ ਰਾਜ ਕਾਇਮ ਕਰ ਦਿੱਤਾ, ਨਾਨਕ ਨਾਮ ਦੇ ਸਿੱਕੇ ਚਲਾਏ ਨੇ। ਹਾਲਾਂਕਿ ਅਸੀਂ ਬੜੇ ਬੇਕਦਰੇ ਇਨਸਾਨ ਆਂ, ਬਾਬਾ ਬੰਦਾ ਸਿੰਘ ਬਹਾਦਰ ਸਾਨੂੰ ਦਿੱਤਾ ਬੜਾ ਕੁਝ, ਲੇਕਿਨ ਅਸੀਂ ਉਹਨਾਂ ਨੂੰ ਦੇ ਉੱਪਰ ਦੂਸ਼ਣ ਲਾ ਕੇ ਨਾ ਕੌਮ ਦਾ ਗੱਦਾਰ ਬਣਾ ਕੇ ਰੱਖ ਦਿੱਤਾ। ਇੱਕ ਵਾਰ ਜ਼ਕਰੀਆ ਖਾਂ ਕਹਿੰਦਾ ਵੀ ਹਾਲਾਤ ਏਡੇ ਵਿਗੜਦੇ ਕਿਉਂ ਪਏ ਨੇ? ਮੈਂ ਸਾਰੇ ਤਰੀਕੇ ਅਪਣਾ ਕੇ ਵੇਖ ਲਏ, ਖਾਲਸਾ ਮੁੱਕਿਆ ਨਹੀਂ। ਤੇ ਕਿਸੇ ਬੰਦੇ ਨੇ ਕੰਨ 'ਚ ਆਵਾਜ਼ ਦੇ ਕੇ ਕਹਿ ਤਾ, ਤੇਰੇ ਮੁਕਾਇਆਂ ਮੁੱਕਣਾ ਵੀ ਨਹੀਂ, ਕਿਉਂਕਿ ਤੂੰ ਮਾਰਦਾ ਥੋੜ੍ਹੇ ਐ ਤੇ ਪੈਦਾ ਜ਼ਿਆਦਾ ਹੁੰਦੇ ਨੇ। ਕਹਿੰਦਾ, ਉਹ ਕਿਵੇਂ? ਕਹਿੰਦਾ, ਤੇਰੇ ਤੋਂ ਥੋੜ੍ਹੀ ਦੂਰ, ਤੂੰ ਦੂਰ ਦੂਰ ਤੱਕ ਤੇ ਬੜਾ ਭੱਜਿਆ ਐਂ, ਪਰ ਤੇਰੇ ਤੋਂ ਥੋੜ੍ਹੀ ਦੂਰ 30-35 ਕਿਲੋਮੀਟਰ ਦੀ ਦੂਰੀ ਦੇ ਉੱਪਰ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਹੈ। ਉੱਥੋਂ ਦਾ ਜਿਹੜਾ ਸਰੋਵਰ ਹੈ, ਉਹਦਾ ਅੰਮ੍ਰਿਤ ਪੀ ਕੇ ਸਿੱਖ ਅਮਰ ਹੁੰਦੇ ਨੇ। ਤੇ ਜਿਹੜਾ ਉੱਥੋਂ ਦਾ ਗ੍ਰੰਥੀ ਹੈ, ਆਗੂ ਹੈ ਕੌਮ ਦਾ ਭਾਈ ਮਨੀ ਸਿੰਘ, ਉਹ ਜੁਝਾਰੂ ਯੋਧੇ ਪੈਦਾ ਕਰਦਾ ਆ ਪਿਆ। ਤੇ ਜਿੰਨੀ ਦੇਰ ਤੱਕ ਭਾਈ ਮਨੀ ਸਿੰਘ, ਓਨੀ ਦੇਰ ਤੱਕ ਤੂੰ ਸਿੱਖਾਂ ਨੂੰ ਖਤਮ ਕਰ ਨਹੀਂ ਸਕਦਾ। ਬੜੀ ਵੱਡੀ ਗੱਲ ਸੀ। ਹੁਣ ਇਧਰੋਂ ਜਦੋਂ 1737 ਦਾ ਸਮਾਂ ਆਇਆ, ਜ਼ਕਰੀਆ ਖਾਨ ਨੇ ਭਾਂਪ ਲਿਆ ਵੀ ਮੌਕਾ ਤੇ ਬੜਾ ਬਣ ਗਿਆ। ਸ਼ਰਾਰਤੀ ਅਨਸਰਾਂ ਦੇ ਕਹੇ ਤੇ ਵੀ ਇਹਨਾਂ ਨੇ ਹਰਿਮੰਦਰ ਸਾਹਿਬ ਵਿੱਚ ਬਹੁਤ ਵੱਡਾ ਇਕੱਠ ਕਰਨਾ ਹੈ, ਤੇ ਇਕੱਠ ਕਰਨ ਤੋਂ ਬਾਅਦ ਮੈਂ ਆਪਣੀ ਫੌਜ ਲਿਆ ਕੇ ਕੱਲੇ ਕੱਲੇ ਪਿੰਡ 'ਚ ਜਾ ਕੇ ਮਾਰਨ ਦੀ ਜਗ੍ਹਾ ਤੇ ਕਿਉਂ ਨਹੀਂ ਮੈਂ ਇਹਨਾਂ ਨੂੰ ਦਰਬਾਰ ਸਾਹਿਬ ਦੇ ਅੰਦਰ ਇਕੱਠਿਆਂ ਨੂੰ ਮਾਰ ਦਿਆਂਗਾ, ਮੇਰੇ ਲਈ ਮਾਰਨਾ ਬੜਾ ਸੌਖਾ ਹੋ ਜਾਏਗਾ। ਭਾਈ ਮਨੀ ਸਿੰਘ ਨੂੰ ਨਾ ਇਸ ਗੱਲ ਦਾ ਪਤਾ ਲੱਗ ਚੁੱਕਾ ਸੀ ਸਮੇਂ ਤੋਂ ਪਹਿਲਾਂ। ਹੁਣ ਜਿੰਨੇ ਕੁ ਸਿੱਖ ਆ ਗਏ, ਆ ਗਏ, ਜਿਹੜੇ ਨਹੀਂ ਆਏ, ਭਾਈ ਮਨੀ ਸਿੰਘ ਨੇ ਨਾ ਸਿੱਖਾਂ ਦੇ ਹੱਥੀਂ ਹੁਕਮਨਾਮੇ ਭੇਜ ਕੇ ਤੋਰਤਾ ਵੀ ਜਿੱਥੇ ਜਿੱਥੇ ਹੈ ਰੁਕ ਜਾਓ, ਕਿਉਂਕਿ ਸਰਕਾਰ ਦੀ ਨੀਅਤ ਖੋਟੀ ਹੋ ਚੁੱਕੀ ਹੈ।
ਸਰਕਾਰ ਸਾਡਾ ਇਕੱਠ ਵੇਖ ਕੇ ਸਾਨੂੰ ਮਾਰਨਾ ਚਾਹੁੰਦੀ ਹੈ। ਉਧਰੋਂ ਜਦੋਂ ਭਾਈ ਮਨੀ ਸਿੰਘ ਜੀ ਦੇ ਕਹਿਣ ਦੇ ਉੱਪਰ ਉਹਨਾਂ ਨੇ ਰੋਕ ਦਿੱਤੇ, ਸਰਬੱਤ ਖਾਲਸਾ ਦੀਵਾਲੀ ਦੇ ਮੌਕੇ ਤੇ ਖਾਲਸੇ ਦਾ ਜਿਹੜਾ ਇਕੱਠ ਹੁੰਦਾ ਸੀ, ਉਹ ਇਕੱਠ ਨਹੀਂ ਹੋਇਆ। ਹੁਣ ਜਵਾਨ ਨੇ, ਜ਼ਕਰੀਆ ਖਾਂ ਕਹਿੰਦਾ, ਜੀ ਮੈਨੂੰ ਮੇਰਾ ਟੈਕਸ ਦਿਓ। ਭਾਈ ਮਨੀ ਸਿੰਘ ਕਹਿੰਦੇ, ਸਾਡੀ ਜ਼ਬਾਨ ਹੋਈ ਸੀ ਜੇ ਖਾਲਸਾ ਇਕੱਠਾ ਹੋਵੇਗਾ ਤੇ ਸਾਡੇ ਲਈ ਟੈਕਸ ਦੇਣਾ ਕੋਈ ਔਖਾ ਨਹੀਂ ਹੈ, ਕਿਉਂਕਿ ਜੇ ਇੰਨਾ ਸੰਗਤ ਆ ਜਾਏਗੀ, ਸਾਡੇ ਬਹੁਤ ਡੂੰਘੀਆਂ ਵਿਚਾਰਾਂ ਆਪਸ ਵਿੱਚ ਰਲ ਕੇ ਹੋ ਜਾਣਗੀਆਂ, ਵਿਚਾਰਾਂ ਦੀ ਸਾਂਝ ਬਣੇਗੀ, ਤੇ ਇਹ 5000 ਰੁਪਈਆ ਕਿੰਨੀ ਕੁ ਵੱਡੀ ਰਕਮ ਹੈ, ਫਿਰ ਅਸੀਂ ਸਰਕਾਰ ਨੂੰ ਦੇ ਦਿਆਂਗੇ। ਲੇਕਿਨ ਜਿਹੜੀ ਰਕਮ ਉਸ ਸਮੇਂ ਆਈ, ਉਹ ਜਿੰਨੀ ਸੋਚੀ ਸੀ ਉਦੋਂ ਬੜੀ ਘੱਟ ਆਈ। ਤੇ ਭਾਈ ਮਨੀ ਸਿੰਘ ਨੇ ਕਲੀਅਰ ਕਹਿ ਦਿੱਤਾ ਕਿ ਭਾਈ, ਇਹ ਜਿਹੜੀ 5000 ਰੁਪਈਆ, ਕਿਸੇ ਨੇ 10,000 ਵੀ ਲਿਖੀ ਹੈ ਸਾਧ ਸੰਗਤ, ਵੀ ਇਹ ਅਸੀਂ ਜ਼ਕਰੀਆ ਖਾਨ ਤੈਨੂੰ ਨਹੀਂ ਦੇਣੀ। ਕਹਿੰਦਾ, ਤੂੰ ਮੇਰੇ ਨਾਲ ਵਾਅਦਾ ਕੀਤਾ ਹੈ। ਕਹਿੰਦਾ, ਮੈਂ ਤੇਰੇ ਨਾਲ ਵਾਅਦਾ ਖਾਲਸੇ ਦੇ ਇਕੱਠ ਦਾ ਕੀਤਾ ਸੀ, ਪਰ ਨੀਅਤ ਤੇਰੀ ਬਦਲੀ, ਤੂੰ ਖਾਲਸੇ ਨੂੰ ਮਾਰਨਾ ਚਾਹੁੰਦਾ ਸੀ, ਇਸ ਕਰਕੇ ਸਾਡਾ ਖਾਲਸਾ ਇਕੱਠਾ ਨਹੀਂ ਹੋਇਆ, ਤੇ ਪੈਸਾ ਕਾਹਦਾ? ਉਹ ਕਹਿੰਦਾ, ਜੀ ਇਹ ਪੈਸਾ ਤੇ ਮੈਂ ਲੈ ਕੇ ਰਵਾਂਗਾ। ਭਾਈ ਮਨੀ ਸਿੰਘ ਕਹਿੰਦਾ, ਇਹ ਪੈਸਾ ਗੁਰੂ ਕੀ ਗੋਲਕ ਦਾ, ਸੰਗਤ ਦੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦਾ ਪੈਸਾ, ਇਹ ਗੁਰੂ ਕੀ ਸੰਗਤ ਦੇ ਲੰਗਰਾਂ ਵਾਸਤੇ ਤੇ ਇਮਾਰਤਾਂ ਵਾਸਤੇ ਹੁੰਦਾ ਆ, ਸਰਕਾਰੀ ਖਜ਼ਾਨੇ ਭਰਨ ਵਾਸਤੇ ਨਹੀਂ ਹੁੰਦਾ। ਭਾਈ ਮਨੀ ਸਿੰਘ ਦੀ ਜ਼ਬਾਨ ਤੋਂ ਏਡੇ ਸਖਤ ਬੋਲ ਸੁਣ ਕੇ ਜ਼ਕਰੀਆ ਖਾਂ ਕਹਿੰਦਾ ਵੀ ਇਹ ਗਲਤ ਗੱਲ ਹੈ ਤੁਹਾਡੀ। ਦੀਵਾਲੀ ਤੋਂ ਬਾਅਦ ਜ਼ਕਰੀਆ ਖਾਂ ਜਿਹੜੀ ਨੀਤੀ ਚਾਹੁੰਦਾ ਸੀ ਉਹ ਬਣ ਗਈ। ਭਾਈ ਮਨੀ ਸਿੰਘ ਜੀ ਨੂੰ ਕਈ ਸਿੱਖਾਂ ਦੇ ਸਮੇਤ ਬੰਦੀ ਬਣਾ ਕੇ ਲਾਹੌਰ ਦੇ ਨਖਾਸ ਚੌਂਕ ਵਿੱਚ ਲੈ ਗਏ ਆ। ਪਹਿਲਾਂ ਲਾਹੌਰ ਦੀ ਜੇਲ੍ਹ ਵਿੱਚ ਬੰਦ ਕੀਤਾ, ਤਸੀਹੇ ਦਿੱਤੇ ਤੇ ਤਸੀਹੇ ਦੇਣ ਤੋਂ ਬਾਅਦ ਨਖਾਸ ਚੌਂਕ ਦੇ ਅੰਦਰ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਗਿਆ। ਅਸੀਂ ਦੀਵਾਲੀ ਮਨਾਉਂਦੇ ਆ ਤੇ ਸਾਡੇ ਭਾਈ ਮਨੀ ਸਿੰਘ ਦਾ ਦੀਵਾਲੀ ਤੇ ਇਕੱਠ ਕਰਨ ਦੇ ਸੰਬੰਧ ਦੇ ਅੰਦਰ ਤੇ ਗੁਰੂ ਕੀ ਗੋਲਕ ਨੂੰ ਸੰਭਾਲਣ ਦੇ ਚੱਕਰ 'ਚ ਬੰਦ ਬੰਦ ਕੱਟਿਆ ਜਾਂਦਾ ਆ। ਕਿਹੜੀਆਂ ਖੁਸ਼ੀਆਂ 'ਚ ਦੀਵਾਲੀਆਂ ਮਨਾਉਂਦੇ ਫਿਰਦੇ ਹੋ? ਡੁੱਬਿਆ ਪੰਜਾਬ ਫਿਰਦਾ ਪਾਣੀ ਦੇ ਨਾਲ ਤੇ ਅਸੀਂ ਦੀਵਾਲੀ ਮਨਾਉਂਦੇ ਫਿਰਨੇ ਆ। ਲੋਕਾਂ ਦੇ ਘਰ ਘਾਟ ਉੱਜੜ ਗਏ ਨੇ, ਅਸੀਂ ਦੀਵਾਲੀ ਮਨਾਉਂਦੇ ਫਿਰਨੇ ਆ। ਹੈਂ? ਸਾਨੂੰ ਆਪਣੀ ਕੌਮ ਦਾ ਫਿਕਰ ਹੀ ਕੋਈ ਨਹੀਂ ਹੈ। ਆਪੋ ਆਪਣੇ ਸ਼ੌਂਕਾਂ ਦੇ ਅੰਦਰ ਹੀ ਬੈਠੇ ਹੁੰਦੇ ਆ ਤੇ ਦੀਵਾਲੀਆਂ ਮਨਾਉਂਦੇ ਆ ਜੀ। ਚਾਰ ਦੀਵੇ ਬਾਲਣ ਤੋਂ ਬਾਅਦ ਸੱਜਣੋ ਘਰ ਖੁਸ਼ੀ ਨਹੀਂ ਜੇ ਆਉਣੀ, ਚਾਰ ਭੁੱਖਿਆਂ ਨੂੰ ਰੋਟੀ ਖਵਾਉਣ ਤੋਂ ਬਾਅਦ ਤੁਹਾਡੇ ਘਰ ਖੁਸ਼ੀ ਆਉਣੀ ਜੇ। ਚਾਰ ਨੰਗੇਜ਼ ਦੇ ਨਾਲ ਫਿਰਦੇ ਹੋਏ ਬੱਚਿਆਂ ਦੇ ਤਨ ਤੇ ਨਵੇਂ ਕੱਪੜੇ ਪਾਉਣ ਤੋਂ ਬਾਅਦ ਖੁਸ਼ੀ ਆਉਣੀ ਜੇ। ਉਹਨਾਂ ਨੂੰ ਇਹ ਚੀਜ਼ਾਂ ਦੇਣ ਤੋਂ ਬਾਅਦ ਤੁਹਾਨੂੰ ਰਸੀਦ ਤੇ ਨਹੀਂ ਮਿਲੇਗੀ, ਪਰ ਗੁਰੂ ਤੇਰੇ ਘਰ ਦੀ ਅਸੀਸ ਜ਼ਰੂਰ ਮਿਲ ਜਾਵੇਗੀ, ਤੇਰੇ ਬਖਸ਼ੀਸ਼ ਜ਼ਰੂਰ ਮਿਲ ਜਾਵੇਗੀ।
1738 ਦੀ ਸ਼ਹਾਦਤ ਹੈ ਭਾਈ ਮਨੀ ਸਿੰਘ ਜੀ ਦੀ, ਤੇ 37 ਵਾਲੀ ਦੀਵਾਲੀ ਸੀ ਜਿਹੜੀ ਉਹ ਇਕੱਠ ਕਰਨਾ ਚਾਹੁੰਦੇ ਸੀ। ਸੋ ਅਸੀਂ ਸੋਚੀਏ, ਮਨਾਉਣੀ ਜ਼ਰੂਰ ਹੈ ਅਸੀਂ ਬੰਦੀ ਛੋੜ ਦਿਵਸ ਦੇ ਨਾਮ ਦੇ ਉੱਪਰ ਅਸੀਂ ਮਨਾਉਣੀ ਦੀਵਾਲੀ ਹੁੰਦੀ ਆ। ਉਂਝ ਕਹਿ ਜ਼ਰੂਰ ਦਿੰਦੇ ਆ ਜੀ ਬੰਦੀ ਛੋੜ ਦਿਵਸ ਮਨਾ ਰਹੇ ਆ।